ਮਨ ਦੀ ਇਹ ਆਦਤ ਹੈ ਕਿ ਇੱਕ ਮੰਜ਼ਿਲ ਤੋਂ ਅਗਲੀ ਮੰਜ਼ਿਲ ਵੱਲ ਸਫ਼ਰ ਕਰਨਾ, ਇੱਕ ਪ੍ਰਾਪਤੀ ਤੋਂ ਬਾਅਦ ਅਗਲੀ ਪ੍ਰਾਪਤੀ ਵੱਲ ਤੁਰਨਾ। ਅਸੀਂ ਜਦੋਂ ਕਿਸੇ ਚੀਜ਼ ਨੂੰ ਅਜੇ ਹਾਸਲ ਕਰਨਾ ਹੁੰਦਾ ਹੈ, ਤਾਂ ਉਦੋਂ ਸਾਨੂੰ ਐਂ ਲੱਗਦਾ ਹੈ ਕਿ ਜੇਕਰ ਅਸੀਂ ਇਸ ਮੁਕਾਮ ਨੂੰ, ਇਸ ਮੰਜ਼ਿਲ ਨੂੰ ਹਾਸਲ ਕਰ ਲਵਾਂਗੇ, ਤਾਂ ਉਸ ਤੋਂ ਬਾਅਦ ਸਾਡੀ ਜ਼ਿੰਦਗੀ ਬੇਹੱਦ ਖੁਸ਼ਹਾਲ ਹੋ ਜਾਵੇਗੀ, ਅਸੀਂ ਆਰਾਮ ਨਾਲ ਜੀਵਨ ਜੀਵਾਂਗੇ। ਪਰ ਜਦੋਂ ਅਸੀਂ ਉਸ ਮੁਕਾਮ ਨੂੰ ਹਾਸਲ ਕਰ ਲੈਂਦੇ ਹਾਂ, ਉਸ ਮੰਜ਼ਿਲ ਨੂੰ ਹਾਸਲ ਕਰ ਲੈਂਦੇ ਹਾਂ, ਤਾਂ ਉਸ ਤੋਂ ਬਾਅਦ ਮਨ ਸਾਡੇ ਅੱਗੇ ਨਵੀਂ ਮੰਜ਼ਿਲ ਨੂੰ ਪਰੋਸ ਦਿੰਦਾ ਹੈ ਤੇ ਫਿਰ ਅਸੀਂ ਨਵੀਂ ਮੰਜ਼ਿਲ ਵੱਲ ਤੁਰਨਾ ਸ਼ੁਰੂ ਕਰ ਦਿੰਦੇ ਹਾਂ, ਜੱਦੋ ਜਹਿਦ ਕਰਨੀ ਸ਼ੁਰੂ ਕਰ ਦਿੰਦੇ ਹਾਂ। ਇਹ ਕੋਈ ਮਾੜੀ ਗੱਲ ਤਾਂ ਨਹੀਂ, ਪਰ ਇਹ ਵੀ ਬਹੁਤ ਜ਼ਰੂਰੀ ਹੈ ਕਿ ਅਸੀਂ ਵਰਤਮਾਨ ਵਿੱਚ ਜੀਵੀਏ। ਵਰਤਮਾਨ ਨੂੰ ਜੇਕਰ ਅਸੀਂ ਚੰਗਾ ਬਣਾਉਣੇ ਆ, ਵਰਤਮਾਨ ਨੂੰ ਜੇਕਰ ਅਸੀਂ ਬਿਹਤਰ ਬਣਾਉਣੇ ਆ, ਵਰਤਮਾਨ ਵਿੱਚ ਜੇਕਰ ਅਸੀਂ ਖੁਸ਼ ਰਹਿਣਾ ਸਿੱਖ ਜਾਂਦੇ ਹਾਂ, ਤਾਂ ਸਾਡੀ ਆਉਣ